ਤਿੰਨ ਹਜ਼ਾਰ ਡਾਲਰ ਤੋਂ ਲੈ ਕੇ ਸੱਤ ਹਜ਼ਾਰ ਡਾਲਰ ਸਿਰਫ ਇੱਕ ਮਹੀਨੇ ਦੀ ਕਮਾਈ ਆ ਉਹਨਾਂ ਦੀ। ਅਗਰ ਫੀਮੇਲ ਕੰਮ ਕਰਦੀਆਂ ਨੇ ਇਸ ਚੈਨਲ ਦੇ ਉੱਤੇ, ਉਹਨਾਂ ਦਾ ਚੈਨਲ ਜ਼ਿਆਦਾ ਵਾਇਰਲ ਹੋਏਗਾ, ਕਿਉਂਕਿ ਜਿਹੜੀ ਦੋ ਲੜਕੋਂ ਨੇ ਐਸਾ ਕਿਆ ਕੀਆ, ਤੁਸੀਂ ਦਸ ਤੋਂ ਪੰਦਰਾਂ ਦਿਨ ਦੇ ਵਿੱਚ YouTube ਦੇ ਉੱਤੇ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਵੀ ਦੋ ਲੱਖ ਤੋਂ ਪੰਜ ਲੱਖ ਰੁਪਈਆ ਸਿਰਫ ਇੱਕ ਮਹੀਨੇ ਦੀ ਕਮਾਈ ਆ ਉਹਨਾਂ ਦੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਜਿਹੜਾ ਵੀਡੀਓ ਦਾ ਟੌਪਿਕ ਆ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਵੀ ਤੁਸੀਂ ਸਿਰਫ ਵੀਹ ਮਿੰਟ ਕੰਮ ਕਰਨਾ, ਤੁਸੀਂ ਇੱਕ ਦਿਨ ਦੇ ਵਿੱਚ ਵੀਹ ਮਿੰਟ ਕੰਮ ਕਰਨਾ ਤੇ ਤੁਸੀਂ ਮਹੀਨੇ ਦੇ ਤੁਸੀਂ ਇੱਕ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਡਾਲਰ ਤੁਸੀਂ ਮਹੀਨੇ ਦੇ ਕਮਾਉਣੇ ਸ਼ੁਰੂ ਕਰ ਦੋਗੇ। ਜੇ ਆਪਾਂ ਇੰਡੀਅਨ ਕਰੰਸੀ ਦੇ ਵਿੱਚ ਦੇਖੀਏ ਤਾਂ ਤੁਸੀਂ ਮੰਨ ਕੇ ਚੱਲੋ ਯਾਨੀ ਸੱਤਰ ਅੱਸੀ ਹਜ਼ਾਰ ਰੁਪਏ ਨੋਰਮਲੀ ਬਣ ਜਾਂਦਾ ਵਾ ਜੀ। ਉਹ ਕਿਹੜਾ ਕੰਮ ਆ, ਤੁਸੀਂ ਕਿਵੇਂ ਕਰਨਾ ਵਾ, ਉਹ ਪ੍ਰੋਪਰਲੀ ਤੁਹਾਨੂੰ ਸਟੈਪ ਬਾਈ ਸਟੈਪ ਮੈਂ ਤੁਹਾਨੂੰ ਦੱਸਦਾ ਰਵਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸਕਿਪ ਕਰ ਕਰਕੇ ਨਾ ਦੇਖੋ। ਜੇ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ, ਕਿਉਂਕਿ ਜਿਹੜਾ ਅੱਜ ਦਾ ਵੀਡੀਓ ਵਾ ਇਹ ਸਪੈਸ਼ਲ ਉਹਨਾਂ ਵਾਸਤੇ ਆ ਜਿਹੜੇ ਮੇਰੇ ਭੈਣ ਭਰਾ ਮੈਨੂੰ ਫੋਨ ਕਰਕੇ ਜਾਂ ਮੈਸੇਜ ਕਰਕੇ ਜਾਂ ਵੀਡੀਓ ਦੇ ਥੱਲੇ ਕਮੈਂਟ ਕਰਕੇ ਕਹਿੰਦੇ ਆ ਕਿ ਵੀਰ ਜੀ ਅਸੀਂ YouTube ਦੇ ਉੱਤੇ ਕੰਮ ਕਰਨਾ ਚਾਹੁੰਦੇ ਆ, Facebook ਦੇ ਉੱਤੇ ਕੰਮ ਕਰਨਾ ਚਾਹੁੰਦੇ ਆ, ਵੀ ਮਤਲਬ ਵੀ ਸਾਨੂੰ ਮਤਲਬ ਵੀ ਆਪਣਾ ਅਸੀਂ ਆਪਣਾ ਫੇਸ ਨਹੀਂ ਲੈ ਕੇ ਆਉਣਾ ਚਾਹੁੰਦੇ, ਅਸੀਂ ਸਿਰਫ ਆਪਣੀ ਵੋਇਸ ਓਵਰ ਦੇ ਉੱਤੇ ਕੰਮ ਕਰਨਾ ਚਾਹੁੰਦੇ ਹਾਂ। ਇਹ ਜਿਹੜਾ ਚੈਨਲ ਆ ਇਹ ਹੈਗਾ ਫੇਸਲੈਸ ਚੈਨਲ ਆ। ਸੋ ਪਲੀਜ਼ ਮੇਰੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ, ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓ ਦੇਖਦੇ ਪਏ ਨੇ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਆਓ ਦੋਸਤੋ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਉਹ ਕਿਹੜਾ ਚੈਨਲ ਆ? ਉਹ ਚੈਨਲ ਹੈਗਾ ਜੀ ਕ੍ਰਾਈਮ ਦਾ, ਕ੍ਰਾਈਮ ਦਾ ਚੈਨਲ ਆ, ਠੀਕ ਆ। ਤੁਸੀਂ ਸਾਰਿਆਂ ਨੇ, ਤੁਸੀਂ ਜਦੋਂ ਤੁਸੀਂ ਛੋਟੇ ਹੁੰਦੇ ਸੀ ਜਾਂ ਫਿਰ ਤੁਸੀਂ ਅੱਜ ਦੀ ਡੇਟ ਦੇ ਵਿੱਚ ਵੀ ਤੁਸੀਂ ਲਗਾ ਲਓ, ਹਰ ਕੋਈ ਬੰਦੇ ਨੇ ਸੀ I D ਹਾਂ ਜਾਂ crime patrol, crime patrol crime patrol ਹੋ ਗਿਆ, ਜਾਂ ਫਿਰ ਕੋਈ ਹੋਰ ਵੀ ਜਿਹੜੇ ਕ੍ਰਾਈਮ ਕ੍ਰਾਈਮ ਮਤਲਬ ਉਹ ਹੋ ਗਏ ਸ਼ੋਅ ਹੋ ਗਏ, ਕ੍ਰਾਈਮ ਸ਼ੋਅ, ਜਾਂ ਫਿਰ ਮੰਨ ਕੇ ਚੱਲੋ ਤੁਸੀਂ ਜਾਂ ਫਿਰ ਕ੍ਰਾਈਮ ਫਿਲਮਾਂ ਫਿਲਮਾਂ ਤੁਸੀਂ ਸਾਰੇ ਨੇ ਦੇਖੀਆਂ ਹੋਣੀਆਂ ਤੇ ਅੱਜ ਦੀ ਡੇਟ ਦੇ ਵਿੱਚ ਵੀ ਤੁਸੀਂ ਸਾਰੇ ਜਣੇ ਦੇਖਦੇ ਹੋਵੋਗੇ, ਕਿਉਂਕਿ ਜਿਹੜੀ ਕ੍ਰਾਈਮ ਵਾਲੀਆਂ ਚੀਜ਼ਾਂ ਨੇ ਨਾ, ਕ੍ਰਾਈਮ ਵਾਲੀਆਂ ਫਿਲਮਾਂ ਹੋ ਗਈਆਂ, ਕ੍ਰਾਈਮ ਵਾਲੀਆਂ ਸਟੋਰੀਆਂ ਹੋ ਗਈਆਂ, ਇਹ ਬਹੁਤ ਹੀ ਵਧੀਆ ਦਿਲਚਸਪ ਹੁੰਦੀਆਂ ਨੇ। ਕਿਉਂਕਿ ਮੈਂ ਖੁਦ ਵੀ ਆਪ ਵੀ ਮੈਂ ਦੇਖਦਾ ਰਿਹਾ, ਪਹਿਲਾਂ ਵੀ ਦੇਖਦਾ ਰਿਹਾ ਤੇ ਹੁਣ ਵੀ ਮੈਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਵਾਚ ਕਰਦਾ। ਮੰਨ ਕੇ ਚੱਲੋ ਜੇ ਮੈਂ ਕਿਤੇ ਟਰੈਵਲਿੰਗ ਵੀ ਕਰਦਾ ਪਿਆ ਵਾਂ ਤਾਂ ਮੈਂ ਸਟੋਰੀ ਸੁਣਦਾ ਹੀ ਸੁਣਦਾ, ਕੰਨਾਂ 'ਤੇ ਹੈੱਡਫੋਨ ਲਗਾ ਕੇ, ਜਾਂ ਬੱਸ 'ਚ ਜਾ ਰਿਹਾ ਜਾਂ ਫਿਰ ਮੈਂ ਬਾਈ ਕਾਰ ਜਾ ਰਿਹਾ ਵਾਂ, ਕਿਤੇ ਵੀ ਜਾ ਰਿਹਾ ਤਾਂ ਮੈਂ ਇਹ ਚੀਜ਼ਾਂ ਨੂੰ ਸੁਣਦਾ ਹੀ ਸੁਣਦਾ ਵਾਂ। ਕਿਉਂਕਿ ਇੱਕ ਕਿਉਂਕਿ ਮੇਰੀ ਫੀਲਡ ਵੀ ਹੈ ਜਿਹੜੀ ਕੁਛ ਇੱਦਾਂ ਦੀ ਹੈ, ਕੋਈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਮੈਂ ਫਿਲਮ ਮੇਕਿੰਗ ਦੇ ਵਿੱਚ ਜੁੜਿਆ ਹੋਇਆ ਵਾਂ ਨਾ, ਫਿਲਮਾਂ ਦੀ ਕਹਾਣੀ ਵਗੈਰਾ ਮੈਂ ਲਿਖਦਾ ਵਾਂ ਤੇ ਤੁਹਾਨੂੰ ਪਤਾ ਵਾ ਮਤਲਬ ਮੈਂ ਨਾ ਉਹਦੇ ਵਿੱਚ ਕੋਈ ਨਾ ਕੋਈ ਮਸਾਲਾ ਲੱਭਦਾ ਰਹਿੰਦਾ ਵਾਂ। ਇਸ ਕਰਕੇ ਮੈਂ ਕ੍ਰਾਈਮ ਵਾਲੀਆਂ ਸਟੋਰੀ ਬਹੁਤ ਜ਼ਿਆਦਾ ਸੁਣਦਾ ਵਾਂ ਤੇ ਇਹਦੇ ਵਿੱਚ ਜਿਹੜਾ ਕੰਪੀਟੀਸ਼ਨ ਆ ਬਹੁਤ ਘੱਟ ਆ। ਮੈਂ ਨਾ YouTube ਦੇ ਉੱਤੇ ਸਰਚ ਕਰਕੇ ਦੇਖਿਆ, ਮੈਨੂੰ ਨਾ ਇਹਦੇ ਨਾਲ ਦੇ ਸਿਰਫ ਜਿਹੜੇ ਕ੍ਰਾਈਮ ਦੇ ਉੱਤੇ, ਕ੍ਰਾਈਮ ਐਂਡ ਸਸਪੈਂਸ ਦੇ ਉੱਤੇ ਕੰਮ ਕਰਦੇ ਪਏ ਨੇ, ਉਹ ਸਿਰਫ ਦੋ YouTube ਸਿਰਫ ਦੋ YouTube channel ਮੇਰੇ ਤੇ ਮੈਂ ਉਹਨਾਂ ਦੀ ਨਾ ਅਰਨਿੰਗ ਦੇਖੀ ਔਨਲਾਈਨ, ਉਹਨਾਂ ਦੀ ਤਿੰਨ ਹਜ਼ਾਰ ਡਾਲਰ ਤੋਂ ਲੈ ਕੇ ਸੱਤ ਹਜ਼ਾਰ ਡਾਲਰ, ਤਿੰਨ ਹਜ਼ਾਰ ਡਾਲਰ ਤੋਂ ਲੈ ਕੇ ਸੱਤ ਹਜ਼ਾਰ ਡਾਲਰ ਸਿਰਫ ਇੱਕ ਮਹੀਨੇ ਦੀ ਕਮਾਈ ਆ ਉਹਨਾਂ ਦੀ। ਤੁਸੀਂ ਇੰਡੀਅਨ ਕਰੰਸੀ ਦੇ ਵਿੱਚ ਦੇਖ ਲਓ, ਦੋ ਲੱਖ ਤੋਂ ਲੈ ਕੇ ਪੰਜ ਲੱਖ ਰੁਪਈਆ, ਦੋ ਲੱਖ ਤੋਂ ਪੰਜ ਲੱਖ ਰੁਪਈਆ ਸਿਰਫ ਇੱਕ ਮਹੀਨੇ ਦੀ ਕਮਾਈ ਆ ਉਹਨਾਂ ਦੀ।
ਇਹ ਟੌਪਿਕ ਤੇ ਤੁਸੀਂ ਵੀ ਕੰਮ ਕਰ ਸਕਦੇ ਹੋ। ਬਹੁਤ ਬਹੁਤ ਹੀ ਜ਼ਿਆਦਾ ਸੌਖਾ ਕੰਮ ਆ ਇਹ, ਕੋਈ ਔਖਾ ਕੰਮ ਨਹੀਂ ਹੈਗਾ। ਇਹਦਾ ਤੁਸੀਂ ਕੰਟੈਂਟ ਕਿੱਥੋਂ ਲੈ ਕੇ ਆਉਣਾ, ਕੰਟੈਂਟ ਕਿੱਥੋਂ ਲੈ ਕੇ ਆਉਣਾ, ਵੀਡੀਓ ਕਿੱਥੋਂ ਲੈ ਕੇ ਆਉਣੀ ਆ, ਵਾਇਸ ਓਵਰ ਕਿਵੇਂ ਕਰਨੀ ਆ, ਉਹਦੀ ਤੁਸੀਂ ਟੈਨਸ਼ਨ ਨਹੀਂ ਲੈਣੀ ਹੈਗੀ। ਉਹਦੇ ਵਾਸਤੇ ਤੁਹਾਡਾ ਛੋਟਾ ਭਰਾ ਬੈਠਾ ਵਾ। ਤੁਹਾਨੂੰ ਇਸ ਵੀਡੀਓ ਦੇ ਵਿੱਚ, ਇਸੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਦੱਸੂਗਾ ਤੁਸੀਂ ਕੰਟੈਂਟ ਕਿੱਥੋਂ ਲੈ ਕੇ ਆਉਣਾ ਵਾ, ਤੁਸੀਂ ਵੀਡੀਓ ਕਿੱਥੋਂ ਲੈ ਕੇ ਆਉਣੀ ਆ, ਤੁਸੀਂ ਵਾਇਸ ਓਵਰ ਕਿਵੇਂ ਕਰਨੀ ਆ ਤੇ ਤੁਸੀਂ ਬੈਕਗਰਾਉਂਡ ਮਿਊਜ਼ਿਕ ਬੈਕਗਰਾਉਂਡ ਮਿਊਜ਼ਿਕ ਤੁਸੀਂ ਕਿੱਥੋਂ ਲੈ ਕੇ ਆਉਣਾ ਵਾ। ਬਸ ਆਹ ਚਾਰ ਚੀਜ਼ਾਂ ਚਾਹੀਦੀਆਂ ਨੇ ਆਪਾਂ ਨੂੰ। ਨੰਬਰ ਇੱਕ ਤੇ ਆਪਾਂ ਨੂੰ ਚਾਹੀਦਾ ਕੰਟੈਂਟ, ਕੰਟੈਂਟ ਸਾਰਿਆਂ ਨਾਲੋਂ ਇੰਪੋਰਟੈਂਟ ਆ, ਤੁਸੀਂ ਕਿੱਥੋਂ ਲੈ ਕੇ ਆਉਣਾ। ਨੰਬਰ ਦੋ ਤੇ ਆ ਗਿਆ ਤੁਸੀਂ ਵੀਡੀਓ, ਵੀਡੀਓ ਕਿੱਥੋਂ ਲੈ ਕੇ ਆਉਣੀ ਆ, ਵੀਡੀਓ ਕੰਟੈਂਟ ਤੋਂ ਵੀ ਇੰਪੋਰਟੈਂਟ ਆ। ਉਸ ਤੋਂ ਬਾਅਦ ਆ ਗਿਆ ਤੁਸੀਂ ਵੋਇਸ ਕਿਵੇਂ ਕਰਨੀ ਆ, ਉਹ ਵੀ ਮੈਂ ਤੁਹਾਨੂੰ ਦੱਸ ਦੂੰਗਾ। ਉਸ ਤੋਂ ਬਾਅਦ ਆ ਗਿਆ ਮਿਊਜ਼ਿਕ। ਇਹ ਚਾਰ ਚੀਜ਼ਾਂ ਚਾਹੀਦੀਆਂ ਨੇ, ਚਾਰੇ ਚੀਜ਼ਾਂ ਮੈਂ ਤੁਹਾਨੂੰ ਦੱਸ ਦੇਣੀਆਂ ਨੇ ਤੁਸੀਂ ਕਿੱਥੋਂ ਕਿੱਥੋਂ ਲੈ ਕੇ ਆਉਣੀਆਂ ਨੇ। ਇਹ ਜਿਹੜਾ ਚੈਨਲ ਆ ਬਹੁਤ ਹੀ ਬਹੁਤ ਸੌਖਾ ਕੰਮ ਆ ਇਹ। ਇਹਦੇ ਉੱਤੇ ਮਤਲਬ ਕਿ ਕੋਈ ਵੀ ਕੋਈ ਵੀ ਇਹਦੇ ਤੇ ਕੰਪੀਟੀਸ਼ਨ ਨਹੀਂ ਹੈਗਾ। ਜੇ ਤਾਂ ਤੁਸੀਂ ਪੰਜਾਬੀ ਦੇ ਵਿੱਚ ਕਰ ਲੈਂਦੇ ਹੋ ਤਾਂ ਬੈਸਟ ਆ, ਜੇ ਤੁਸੀਂ ਹਿੰਦੀ ਦੇ ਵਿੱਚ ਕਰ ਲੈਂਦੇ ਹੋ ਫਿਰ ਉਸ ਤੋਂ ਵੀ ਬੈਸਟ ਆ, ਜੇ ਤੁਸੀਂ ਅੰਗਰੇਜ਼ੀ ਦੇ ਵਿੱਚ ਕਰ ਲੈਂਦੇ ਹੋ ਫਿਰ ਉਸ ਤੋਂ ਵੀ ਬੈਸਟ ਆ। ਹੁਣ ਤੁਸੀਂ ਦੇਖੋ ਆਪਾਂ ਕਰਨਾ ਕੀ ਆ। ਸਭ ਤੋਂ ਪਹਿਲਾਂ ਤੁਸੀਂ YouTube ਦੇ ਉੱਤੇ ਆਪਣਾ ਚੈਨਲ ਬਣਾ ਲੈਣਾ। ਜਿਹੜਾ YouTube ਦੇ ਉੱਤੇ ਤੁਸੀਂ ਚੈਨਲ ਬਣਾਉਣਾ ਨਾ ਜੀ, ਤੁਸੀਂ YouTube ਵਾਲਾ ਚੈਨਲ ਬਹੁਤ ਵਧੀਆ ਨਾਂ ਰੱਖਣਾ, ਯੂਨੀਕ ਜਿਹਾ ਨਾਂ ਰੱਖਣਾ ਜਿਹੜਾ ਸਰਚ ਦੇ ਵਿੱਚ ਆਵੇ। ਹਾਂ, ਜਿਵੇਂ ਜਿਵੇਂ ਉਹ ਕ੍ਰਾਈਮ ਪੈਟਰੋਲ ਹੋ ਗਿਆ, ਚਲੋ ਇਹ ਤਾਂ ਸੀਰੀਅਲ ਦਾ ਨਾਮ ਆ ਨਾ, ਤੁਸੀਂ ਇੱਦਾਂ ਲਿਖਣਾ, ਤੁਸੀਂ ਲਿਖ ਦੇਣਾ crime story, crime village, village crime, village story crime, ਇੱਦਾਂ ਦਾ ਕੋਈ ਯੂਨੀਕ ਜਿਹਾ ਨਾਂ ਰੱਖ ਲੈਣਾ। ਹੁਣ ਆਪਾਂ ਗੱਲ ਕਰਦੇ ਹਾਂ ਤੁਸੀਂ ਕੰਟੈਂਟ, ਸਭ ਤੋਂ ਮੇਨ ਚੀਜ਼ ਹੈਗਾ ਵਾ ਕੰਟੈਂਟ। ਕੰਟੈਂਟ ਤੁਸੀਂ ਕਿੱਥੋਂ ਲੈ ਕੇ ਆਉਣਾ ਵਾ, ਤੁਹਾਨੂੰ ਤਿੰਨ ਚੀਜ਼ਾਂ ਦੱਸਾਂਗਾ, ਤੁਹਾਨੂੰ ਕੰਟੈਂਟ ਉੱਥੋਂ ਮਿਲ ਜਾਏਗਾ। ਦੇਖੋ ਨੰਬਰ ਇੱਕ ਤੇ ਹੈਗਾ ਵਾ ਨਿਊਜ਼ ਪੇਪਰ। ਨਿਊਜ਼ ਪੇਪਰ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਨੇ ਆਪਣੇ ਘਰ ਦੇ ਵਿੱਚ ਨਾ ਨਿਊਜ਼ ਪੇਪਰ ਲਗਵਾਏ ਹੋਏ ਨੇ, ਅਖਬਾਰ ਲਗਵਾਏ ਹੋਏ ਨੇ, ਪੰਜਾਬੀ, ਹਿੰਦੀ, ਅੰਗਰੇਜ਼ੀ ਦੇ, ਠੀਕ ਹੈ ਜੀ। ਉਹਨਾਂ ਦੇ ਵਿੱਚ ਕੋਈ ਨਾ ਕੋਈ ਕ੍ਰਾਈਮ ਦੀ ਸਟੋਰੀ ਆਉਂਦੀ ਹੀ ਹੁੰਦੀ ਆ, ਰੋਜ਼ ਆਉਂਦੀ, ਡੇਲੀ ਹੁੰਦੀ ਆ। ਐਤਵਾਰ ਵਾਲੇ ਦਿਨ, ਸੰਡੇ ਵਾਲੇ ਦਿਨ ਦੋ ਵੀ ਆਉਂਦੀਆਂ ਨੇ, ਤਿੰਨ ਵੀ ਆਉਂਦੀਆਂ ਨੇ, ਦੋ ਤਿੰਨ ਸਟੋਰੀਆਂ ਆਉਂਦੀਆਂ ਹੀ ਆਉਂਦੀਆਂ ਨੇ। ਕੋਈ ਵੀ ਨਿਊਜ਼ ਪੇਪਰ ਚੱਕ ਲਓ, ਤੁਸੀਂ ਉੱਥੋਂ ਸਟੋਰੀ ਚੱਕ ਸਕਦੇ ਹੋ। ਨੰਬਰ ਇੱਕ ਤਾਂ ਇਹ ਹੋ ਗਿਆ। ਨੰਬਰ ਦੋ ਹੋ ਗਿਆ, ਤੁਸੀਂ ਕਿਤਾਬਾਂ ਵਾਲੇ ਬਾਜ਼ਾਰ ਦੇ ਵਿੱਚ ਜਾਣਾ, ਕਿਤਾਬਾਂ ਵਾਲੇ ਬਾਜ਼ਾਰ ਦੇ ਵਿੱਚ ਜਾ ਕੇ ਤੁਸੀਂ ਉਹਨੂੰ ਕਹਿਣਾ ਵੀ ਸਾਨੂੰ crime crime and suspense, suspense ਵਾਲੀ ਸਾਨੂੰ ਬੁੱਕ ਦੇ ਦੇ। ਉਹ ਜਿਹੜੀ ਬੁੱਕ ਦੀ ਕੀਮਤ ਆਏਗੀ ਦੋ ਸੌ ਰੁਪਏ ਤੋਂ ਲੈ ਕੇ ਪੰਜ ਸੌ ਰੁਪਏ ਦੇ ਵਿੱਚ ਆਏਗੀ। ਬਸ ਦੋ ਸੌ ਤੋਂ ਪੰਜ ਸੌ ਰੁਪਏ ਤੁਸੀਂ ਆਪਣੇ ਉੱਤੇ ਲਾ ਹੀ ਸਕਦੇ ਹੋ। ਦੋ ਸੌ ਤੋਂ ਪੰਜ ਸੌ ਰੁਪਏ ਦੀ ਤੁਸੀਂ ਕਿਤਾਬ ਲੈਣੀ ਹੋ, ਉਹਦੇ ਵਿੱਚ ਘੱਟੋ ਘੱਟ ਸੌ ਕਹਾਣੀਆਂ, ਸੌ ਕਹਾਣੀਆਂ ਲਿਖੀਆਂ ਹੋਣਗੀਆਂ ਉਹਦੇ ਵਿੱਚ। ਤੁਸੀਂ ਸੌ ਕਹਾਣੀਆਂ ਤੁਸੀਂ ਪੜ੍ਹ ਲਈ ਸਿਰਫ ਦੋ ਸੌ ਤੋਂ ਲੈ ਕੇ ਪੰਜ ਸੌ ਰੁਪਈਆ ਲਗਾ ਕੇ, ਠੀਕ ਹੈ ਜੀ। ਹੁਣ ਗੱਲ ਕਰਦਾ ਤੀਸਰੀ ਗੱਲ, ਜਿਹੜੀ ਤੀਜੀ ਹੈ ਤੁਸੀਂ ਕਰ ਲੈਣੀ ਗੂਗਲ ਤੋਂ। ਗੂਗਲ ਤੋਂ ਸਰਚ ਕਰ ਲਓ, ਗੂਗਲ ਤੋਂ ਸਰਚ ਕਰ ਲਓ। ਜੇ ਤੁਸੀਂ ਕਹਿੰਦੇ ਹੋ ਸਾਡੇ ਕੋਲ ਤਾਂ ਨਿਊਜ਼ ਪੇਪਰ ਵੀ ਨਹੀਂ ਆਉਂਦਾ, ਅਸੀਂ ਨਿਊਜ਼ ਪੇਪਰ ਵੀ ਨਹੀਂ ਲੈ ਸਕਦੇ, ਛੱਡੋ ਪਰਾਂ, ਆਪਾਂ ਨਿਊਜ਼ ਪੇਪਰ ਵੀ ਕੈਂਸਲ ਕਰ ਦਿੰਦੇ ਹਾਂ। ਨੰਬਰ ਦੋ 'ਤੇ ਆ ਗਿਆ, ਤੁਸੀਂ ਕਿਤਾਬ ਵੀ ਨਹੀਂ ਲੈ ਕੇ ਆਉਣਾ ਚਾਹੁੰਦੇ, ਉਹ ਵੀ ਛੱਡ ਦਿਓ। ਕਿ ਮੇਰੇ ਭੈਣ ਭਰਾ ਹੈਗੇ ਨੇ ਕਿਤਾਬ ਵਾਲੇ ਬਾਜ਼ਾਰ ਦੇ ਵਿੱਚ ਜਾ ਕੇ ਨਹੀਂ ਜਾਣਾ ਚਾਹੁੰਦੇ ਹੈਗੇ ਤੇ ਭੈਣਾਂ ਹੈਗੀਆਂ ਨੇ ਉਹ ਨਹੀਂ ਮੰਗਾ ਸਕਦੇ ਕਿਸੇ ਤੋਂ, ਨਾ ਕੋਈ ਦਿੱਕਤ ਨਹੀਂ। ਗੂਗਲ 'ਤੇ ਜਾ ਕੇ ਸਰਚ ਕਰੋ। ਗੂਗਲ 'ਤੇ ਕੀ ਸਰਚ ਕਰਨਾ, ਤੁਸੀਂ ਲਿਖਣਾ ਕ੍ਰਾਈਮ, Crime story story in Hindi. Hindi ਜ਼ਰੂਰ ਲਿਖਣਾ, ਤੁਹਾਨੂੰ ਪੰਜਾਬੀ 'ਚ ਨਹੀਂ ਦੇਗਾ। ਜੇ ਤੁਸੀਂ ਹਿੰਦੀ ਦੇ ਵਿੱਚ ਤੁਹਾਨੂੰ ਮਿਲ ਜਾਂਦੀ ਆ, ਤੁਸੀਂ ਇਹਨੂੰ ਕਨਵਰਟ ਕਰ ਲਿਓ। ਹਿੰਦੀ ਦੀ ਜਿਹੜੀ ਵੀ ਸਟੋਰੀ ਆਏਗੀ ਨਾ, ਉਹਨੂੰ ਕਾਪੀ ਕਰ ਦਿਓ ਸਾਰੀ ਨੂੰ, ਕਾਪੀ ਕਰਕੇ ਤੁਸੀਂ ਉਹਦੇ ਵਿੱਚ ਪਾ ਦਿਓ, ਗੂਗਲ ਟਰਾਂਸਲੇਟ ਦੇ ਵਿੱਚ ਪਾ ਦਿਓ, ਤੁਹਾਨੂੰ ਪੰਜਾਬੀ ਦੇ ਵਿੱਚ ਦੇ ਦੇਗਾ। ਤੁਸੀਂ ਇਸ ਤਰ੍ਹਾਂ ਕਰ ਲੈਣਾ। ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਮੇਨ ਚੀਜ਼ ਆ ਜਾਂਦੀ ਆ ਵਾਇਸ ਓਵਰ। ਵਾਇਸ ਓਵਰ ਕਰਨੀ। ਹੁਣ ਮੈਂ ਤੁਹਾਨੂੰ ਦੱਸਦਾ ਤੁਸੀਂ ਵਾਇਸ ਓਵਰ ਕਿਵੇਂ ਕਰਨੀ ਆ। ਹੁਣ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਬਾਰੇ ਦੱਸਣਾ ਚਾਹੁੰਦਾ। ਮੇਰਾ ਨਾ ਇੱਕ YouTube ਦੇ ਉੱਤੇ ਚੈਨਲ ਆ, ਮੇਰਾ ਇੱਕ YouTube ਦੇ ਉੱਤੇ ਚੈਨਲ ਆ, ਉਹ YouTube channel ਦਾ ਨਾਮ ਹੈਗਾ ਵਾ village story, village story, village story ਆ। ਉਹਦਾ ਲਿੰਕ ਨਾ ਮੈਂ ਆਪਣੇ YouTube channel ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦਾਂਗਾ। ਜਿਹੜਾ ਮੈਂ ਟੈਲੀਗ੍ਰਾਮ ਦੇ ਉੱਤੇ ਇੱਕ ਗਰੁੱਪ ਬਣਾਇਆ, ਮੈਂ ਟੈਲੀਗ੍ਰਾਮ ਦੇ ਗਰੁੱਪ ਦੇ ਉੱਤੇ ਵੀ ਇਹ ਚੈਨਲ ਦਾ ਲਿੰਕ ਮੈਂ ਦੇ ਦਾਂਗਾ। ਤੁਸੀਂ ਉਹ ਚੈਨਲ 'ਤੇ ਜਾ ਕੇ ਨਾ ਇੱਕ ਵਾਰੀ ਜ਼ਰੂਰ ਵਾਚ ਕਰਿਓ, ਕਿਉਂਕਿ ਉਹਦੇ ਵਿੱਚ ਨਾ ਜਿਹੜਾ ਮੈਂ ਵਿਲੇਜ ਸਟੋਰੀ ਹੈ, ਇਹਦੇ ਵਿੱਚ ਨਾ ਮੈਂ ਤਿੰਨ ਚਾਰ ਤਰ੍ਹਾਂ ਦੀਆਂ ਸਟੋਰੀਆਂ ਪਾਉਂਦਾ ਵਾਂ। ਨੰਬਰ ਇੱਕ 'ਤੇ ਪਾਉਂਦਾ ਮੈਂ ਕ੍ਰਾਈਮ ਕ੍ਰਾਈਮ ਸਟੋਰੀ ਪਾਉਂਦਾ ਵਾਂ, ਨੰਬਰ ਦੋ 'ਤੇ ਪਾਉਂਦਾ ਮੈਂ ਲਵ ਸਟੋਰੀ ਪਾਉਂਦਾ ਵਾਂ, ਨੰਬਰ ਤਿੰਨ 'ਤੇ ਪਾਉਂਦਾ ਮੈਂ ਸਸਪੈਂਸ, ਨੰਬਰ ਚਾਰ 'ਤੇ ਪਾਉਂਦਾ ਮੈਂ ਹੋਰਰ ਹੋਰਰ ਕਹਾਣੀਆਂ ਹੋਰਰ ਕਹਾਣੀਆਂ ਮੈਂ ਜ਼ਿਆਦਾ ਪਾਉਂਦਾ ਉਹਦੇ 'ਤੇ। ਤੇ ਤੁਸੀਂ ਉਹ ਮੇਰੇ ਚੈਨਲ 'ਤੇ ਜਾ ਕੇ ਦੇਖੋ, ਉਹਦੇ ਵਿਊ ਦੇਖੋ ਕਿੰਨੇ ਆਏ ਹੋਏ ਆ। ਉਹਦੇ ਇਕੱਤੀ ਸੌ, ਇਕੱਤੀ ਸੌ, ਤਿੰਨ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ ਤੱਕ ਵਿਊ ਆਏ ਹੋਏ ਨੇ ਉਹਦੇ। ਸਿਰਫ ਮੈਂ ਕੀ ਕਰਦਾ, ਗੂਗਲ ਤੋਂ ਕਾਪੀ ਕਰਦਾ ਵਾ ਕਹਾਣੀਆਂ ਤੇ ਉੱਤੇ ਪੇਸਟ ਦਿੰਦੇ ਨਾ, ਤੁਹਾਨੂੰ ਪਤਾ ਲੱਗ ਜਾਣਾ ਵੀ ਤੁਸੀਂ ਕਿਵੇਂ ਕੰਮ ਕਰਨਾ। ਉਹ ਚੈਨਲ ਨੂੰ ਜਾ ਕੇ ਜ਼ਰੂਰ ਵਾਚ ਕਰੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਹੁਣ ਆਪਾਂ ਅਗਲੀ ਗੱਲ ਕਰਦੇ, ਤੁਸੀਂ ਵਾਇਸ ਓਵਰ ਕਿਵੇਂ ਕਰਨੀ ਆ। ਵਾਇਸ ਓਵਰ ਕਰਨ ਵਾਸਤੇ ਤੁਹਾਡੇ ਕੋਲ ਇੱਕ ਮੋਬਾਈਲ ਫੋਨ ਹੈਗਾ ਹੀ ਆ, ਸਾਰੇ ਕੋਲ ਅੱਜ ਦੇ ਸਮੇਂ ਦੇ ਵਿੱਚ ਹੈਗਾ। ਤੁਸੀਂ ਮੇਰੀ ਵੀਡੀਓ ਦੇਖਦੇ ਪਏ ਹੋ, ਉਹ ਵੀ ਤੁਸੀਂ ਮੋਬਾਈਲ ਫੋਨ ਦੇ ਵਿੱਚ ਹੀ ਦੇਖਦੇ ਪਏ ਹੋ। ਬਹੁਤ ਘੱਟ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਹੜੇ ਕੰਪਿਊਟਰ ਜਾਂ ਉਹਦੇ ਆਪਣੇ ਲੈਪਟਾਪ ਦੇ ਵਿੱਚ ਦੇਖਦੇ ਨੇ, ਠੀਕ ਹੈ ਜੀ। ਤੁਹਾਡੇ ਸਾਰੇ ਦੇ ਮੋਬਾਈਲ ਫੋਨ ਦੇ ਵਿੱਚ voice recorder voice recorder recorder ਹੁੰਦਾ ਹੀ ਹੁੰਦਾ ਵਾ। ਜੇ ਤੁਹਾਡੇ ਫੋਨ ਦੇ ਵਿੱਚ ਵਾਇਸ ਰਿਕਾਰਡਰ ਨਹੀਂ ਹੈਗਾ ਜੀ, ਤਾਂ ਤੁਸੀਂ ਕੀ ਕਰਨਾ, ਤੁਸੀਂ ਪਲੇ ਸਟੋਰ ਐਪਲੀਕੇਸ਼ਨ ਦੇ ਵਿੱਚ ਚਲੇ ਜਾਣਾ। ਪਲੇ ਸਟੋਰ ਐਪਲੀਕੇਸ਼ਨ ਦੇ ਵਿੱਚ ਜਾ ਕੇ ਤੁਸੀਂ ਵਾਇਸ ਰਿਕਾਰਡਰ, ਇਹ ਬਿਲਕੁਲ ਫ੍ਰੀ ਆ, ਵਾਇਸ ਰਿਕਾਰਡਰ ਐਪਲੀਕੇਸ਼ਨ ਨੂੰ ਤੁਸੀਂ ਡਾਊਨਲੋਡ ਕਰ ਲੈਣਾ। ਡਾਊਨਲੋਡ ਕਰਨ ਤੋਂ ਬਾਅਦ ਜਿਹੜੀ ਵੀ ਕਹਾਣੀ ਆ, ਜਿਹੜੀ ਵੀ ਕਹਾਣੀ ਤੁਸੀਂ ਗੂਗਲ ਤੋਂ ਸਰਚ ਕੀਤੀ ਆ, ਜਾਂ ਫਿਰ ਤੁਸੀਂ ਮਤਲਬ ਕਿਤਾਬ ਤੋਂ ਪੜ੍ਹੀ ਆ, ਜਾਂ ਫਿਰ ਤੁਸੀਂ ਨਿਊਜ਼ਪੇਪਰ ਤੋਂ ਪੜ੍ਹੀ ਆ, ਉਹਨੂੰ ਤੁਸੀਂ ਆਪਣੀ ਆਵਾਜ਼ ਦੇ ਵਿੱਚ ਬੋਲਣਾ ਵਾ। ਮਤਲਬ ਜਿਵੇਂ ਤੁਹਾਨੂੰ ਤੁਸੀਂ एक बार की बात है कि एक गांव में दो लड़के रहते थे। वो लड़के देखने में तो अच्छे थे, लेकिन उनके काम कुछ अच्छे नहीं थे। ਇੱਦਾਂ ਤੁਸੀਂ ਬੋਲ ਕੇ ਆਵਾਜ਼ ਨੂੰ, ਭਾਰੀ ਜਿਹੀ ਆਵਾਜ਼ ਨੂੰ ਤੁਸੀਂ ਰੱਖ ਦੇਣਾ। ਅਗਰ ਇਹਦੇ ਉੱਤੇ ਫੀਮੇਲ ਅਗਰ ਫੀਮੇਲ ਕੰਮ ਕਰਦੀਆਂ ਨੇ ਇਸ ਚੈਨਲ ਦੇ ਉੱਤੇ, ਉਹਨਾਂ ਦਾ ਚੈਨਲ ਜ਼ਿਆਦਾ ਵਾਇਰਲ ਹੋਏਗਾ, ਕਿਉਂਕਿ ਜਿਹੜੀ ਫੀਮੇਲ ਦੀ ਵੋਇਸ ਹੁੰਦੀ ਹੈ ਨਾ, ਉਹ ਲੋਕ ਬਹੁਤ ਜ਼ਿਆਦਾ ਸੁਣਦੇ ਨੇ, ਕਿਉਂਕਿ ਉਹਨਾਂ ਦੀ ਆਵਾਜ਼ ਬਹੁਤ ਅੱਛੀ ਹੁੰਦੀ ਆ, ਉਹਨਾਂ ਦੀ ਆਵਾਜ਼ ਦੇ ਵਿੱਚ ਮਿਠਾਸ ਹੁੰਦੀ ਆ, ਠੀਕ ਹੈ। ਜੇ ਮੇਲ ਕਰਦਾ ਤਾਂ ਮੈਨੂੰ ਇਹ ਆ ਵੀ ਵੀਡੀਓ ਉਹਦੀ ਵੀ ਦੇਖਦੇ ਨੇ ਮੇਲ ਦੀ, ਬਸ ਇਹ ਵੀ ਉਹਨੂੰ ਆਪਣੀ ਆਵਾਜ਼ ਦਾ ਨਾ ਜਿਹੜਾ ਮਤਲਬ ਕਿ ਜੀ ਬੇਸ ਬੇਸ ਉਹਨੂੰ ਹੈਵੀ ਰੱਖਣਾ ਪੈਣਾ, ਭਾਰਾ ਰੱਖਣਾ ਪੈਣਾ ਥੋੜ੍ਹਾ ਜਿਹਾ, ਠੀਕ ਹੈ ਜੀ। ਤੁਸੀਂ ਇਹ ਚੈਨਲ ਦੇ ਉੱਤੇ ਤੁਸੀਂ ਵਾਇਸ ਰਿਕਾਰਡ ਕਰ ਲਈ। ਹੁਣ ਗੱਲ ਕਰਦੇ ਆਪਾਂ ਤੁਸੀਂ ਵੀਡੀਓ ਕਿੱਥੋਂ ਲੈ ਕੇ ਆਉਣੀਆਂ ਨੇ, ਹਨਾ, ਵੀਡੀਓ ਤੁਸੀਂ ਕਿੱਥੋਂ ਡਾਊਨਲੋਡ ਕਰਨੀਆਂ ਨੇ। ਵੀਡੀਓ ਦੇ ਉੱਤੇ ਮੈਂ ਆਲਰੇਡੀ ਇੱਕ ਵੀਡੀਓ ਬਣਾਈ ਹੋਈ ਆ, ਤੁਸੀਂ ਨੋ ਕਾਪੀਰਾਈਟ ਵੀਡੀਓ ਕਿੱਥੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ।
ਤੁਸੀਂ ਉੱਥੋਂ ਜਾਣਾ, ਉੱਥੋਂ ਵੀਡੀਓ ਡਾਊਨਲੋਡ ਕਰ ਲੈਣੀ ਆ ਤੇ ਤੁਸੀਂ ਫਿਰ ਜਦੋਂ ਦੇਖੋ ਤੁਹਾਡੇ ਕੋਲ ਵੌਇਸ ਵੀ ਰਿਕਾਰਡ ਹੋ ਗਈ ਕਹਾਣੀ ਦੀ, ਨੰਬਰ ਇੱਕ। ਨੰਬਰ ਦੋ ਤੇ ਆ ਗਿਆ ਤੁਹਾਡੇ ਕੋਲ ਉਹ ਉਹ ਵੀ ਹੋ ਗਈ, ਵਾਇਸ ਵੀ ਰਿਕਾਰਡ ਹੋ ਗਈ, ਤੁਹਾਡੇ ਕੋਲ ਵੀਡੀਓ ਵੀ ਡਾਊਨਲੋਡ ਹੋ ਗਈ ਜੀ। ਨੰਬਰ ਤਿੰਨ ਤੇ ਆ ਗਈ editing. Editing editing is very very important. Editing ਦੇ ਸਾਢੇ ਚਾਰ ਚੰਨ ਲਾਉਣੇ ਆ। ਹੁਣ ਤੁਸੀਂ ਕੀ ਕਰਨਾ ਵਾ, ਐਡੀਟਿੰਗ ਜਦੋਂ ਕਰਨੀ ਆ ਤੁਸੀਂ ਵੀ ਐਨ ਵੀ ਐਨ ਐਪ ਦੇ ਵਿੱਚ ਚਲੇ ਜਾਣਾ। ਉਹਦੇ ਤੇ ਮੈਂ ਆਲਰੇਡੀ ਲੈਸਨ ਬਣਾ ਕੇ ਬਣਾਏ ਹੋਏ ਨੇ ਵੀ ਤੁਸੀਂ ਕਿਵੇਂ ਕਿਵੇਂ ਐਡਿਟ ਕਰਨੀ। ਇਹਦੀ ਐਡੀਟਿੰਗ ਹੈ ਜਿਹੜੀ ਬਹੁਤ ਸਿੰਪਲ ਆ, ਬਹੁਤ ਹੀ ਜ਼ਿਆਦਾ ਸਿੰਪਲ ਆ, ਬਹੁਤ ਹੀ ਜ਼ਿਆਦਾ ਈਜ਼ੀ ਆ। ਮੈਂ ਇਹਦੇ ਤੇ ਪੂਰੀ ਆਲਰੇਡੀ ਮੈਂ ਇਹਦੇ ਤੇ ਇੱਕ ਵੀਡੀਓ ਬਣਾਈ ਹੋਈ ਆ ਵੀ ਤੁਸੀਂ ਕਿਵੇਂ ਆਪਣੀ ਵੀਡੀਓ ਨੂੰ, ਕਿਸੇ ਵੀ ਵੀਡੀਓ ਨੂੰ ਤੁਸੀਂ ਕਿਵੇਂ ਐਡਿਟ ਕਰ ਸਕਦੇ ਹੋ, ਹਨਾ। ਤੁਸੀਂ ਕੀ ਕਰਨਾ, ਮੰਨ ਕੇ ਚਲੋ ਆਹ ਐਡੀਟਿੰਗ ਦੀ ਉਹ ਆ ਟਾਈਮਲਾਈਨ ਆ, ਇੱਥੇ ਤੁਹਾਡੀ ਇਹਦੇ ਤੇ ਪਹਿਲੀ ਵਾਇਸ ਤੁਹਾਡੀ ਵਾਇਸ ਆ ਜਾਣੀ ਆ, ਵਾਇਸ ਆ ਜਾਏਗੀ, ਇੱਥੇ ਤੁਹਾਡੀ ਵੀਡੀਓ ਆ ਜਾਣਗੀਆਂ, ਇੱਥੇ ਤੁਹਾਡੀ ਵੀਡੀਓ ਆ ਜਾਣੀ ਆ। ਹੁਣ ਜਿਹੜਾ ਥੱਲੜਾ ਵਾ ਜਿਹੜਾ ਪੋਰਸ਼ਨ ਆ, ਇਹ ਟਾਈਮਲਾਈਨ ਆ, ਤੁਸੀਂ ਇੱਥੇ ਮਿਊਜ਼ਿਕ ਲਗਾ ਦੇਣਾ। ਮਿਊਜ਼ਿਕ ਕਿੱਥੋਂ ਡਾਊਨਲੋਡ ਕਰਨਾ ਵਾ? ਹੋਰਰ ਕਹਾਣੀਆਂ ਦਾ ਮਿਊਜ਼ਿਕ, ਸਸਪੈਂਸ, ਕ੍ਰਾਈਮ ਵਾਲਿਆਂ ਦਾ, ਉਹਦੇ ਤੇ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਆ ਵੀ ਤੁਸੀਂ ਮਿਊਜ਼ਿਕ ਕਿੱਥੋਂ ਡਾਊਨਲੋਡ ਕਰਨਾ, ਵੀਡੀਓ ਡਾਊਨਲੋਡ ਕਿੱਥੋਂ ਕਰਨੀ। ਵਾਇਸ ਓਵਰ ਤੁਸੀਂ ਕਰਨੀ, ਫੇਸ ਤੁਸੀਂ ਦਿਖਾਉਣਾ ਨਹੀਂ ਹੈਗਾ। ਤੁਸੀਂ ਇੱਦਾਂ ਕਰਕੇ ਤੁਸੀਂ YouTube ਦੇ ਉੱਤੇ ਤੁਹਾਡੀ ਵੀਡੀਓ ਰੈਡੀ ਹੋ ਜਾਏਗੀ। ਤੁਸੀਂ ਬਣਾ ਕੇ ਇੱਕ ਪਿਆਰਾ ਜਿਹਾ ਘੈਂਟ ਜਿਹਾ ਥੰਬਨੇਲ ਬਣਾ ਦੇਣਾ। ਜਿਹੜਾ ਥੰਬਨੇਲ ਬਣਾਉਣਾ ਨਾ, ਥੰਬਨੇਲ ਤੇ ਤੁਸੀਂ ਕੜਿੱਲ ਕੱਢ ਦੇਣੇ, ਕੜਿੱਲ ਵੀ ਜਿਹੜਾ ਬੰਦਾ ਥੰਬਨੇਲ ਦੇਖੇ ਉਹ ਕਹੇ ਯਾਰ ਇਹ ਵੀਡੀਓ ਮੈਂ ਦੇਖਣੀ ਹੀ ਦੇਖਣੀ ਆ। ਥੰਬਨੇਲ ਤੇ ਕੀ ਲਿਖਣਾ ਤੁਸੀਂ? ਮੰਨ ਕੇ ਚਲੋ ਕੋਈ ਕ੍ਰਾਈਮ ਦੀ ਸਟੋਰੀ ਦੇ ਵਿੱਚ ਸੀ ਨਾ, ਦੋ ਲੜਕੋਂ ਨੇ ਕਰ ਦਿਆ ਕਤਲ, ਹਨਾ। ਤੁਸੀਂ ਲਿਖ ਦੇਣਾ ਦੋ ਲੜਕੋਂ ਨੇ, ਮੈਂ ਪੰਜਾਬੀ 'ਚ ਲਿਖਦਾ ਮੈਂ, ਦੋ ਲੜਕੋਂ ਨੇ ਕੈਸੇ ਕੈਸੇ ਕੀਆ ਕੈਸੇ ਕੀਆ ਲੜਕੀ ਕਾ ਕਤਲ, ਲੜਕੀ ਕਾ ਕਤਲ, ਬਾਅਦ ਪਿੱਛੇ ਕੁਐਸਚਨ ਮਾਰਕ ਪਾ ਦਿਓ ਬਾਹਰ। ਇੱਦਾਂ ਥੰਬਨੇਲ ਬਣਾਓ ਜਾਂ ਬਣਾਓ ਦੋ ਲੜਕੋਂ ਨੇ ਦੋ ਲੜਕੋਂ ਨੇ ਐਸਾ ਕਿਆ ਕੀਆ, ਇੱਦਾਂ ਬਣਾਓ ਥੰਬਨੇਲ, ਹਰ ਇੱਕ ਬੰਦਾ ਦੇਖੇ। ਜਦੋਂ ਤੁਸੀਂ ਇੱਦਾਂ ਦੀ ਚੀਜ਼ ਬਣਾਓਗੇ ਤੁਹਾਡੀ ਵੀਡੀਓ ਇੱਕ ਸੌ ਇੱਕ ਪਰਸੈਂਟ ਇੱਕ ਸੌ ਇੱਕ ਪਰਸੈਂਟ ਵਾਇਰਲ ਹੋਵੇਗੀ। ਤੁਸੀਂ ਦਸ ਤੋਂ ਪੰਦਰਾਂ ਦਿਨ ਦੇ ਵਿੱਚ YouTube ਦੇ ਉੱਤੇ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਵੀ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਮੈਨੂੰ ਤੁਸੀਂ ਆਪਣਾ ਸਵਾਲ ਪੁੱਛ ਸਕਦੇ ਹੋ ਵੀ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਵੀਡੀਓ ਨੂੰ ਕਿਵੇਂ ਐਡਿਟ ਕਰਨਾ, ਜਾਂ ਤੁਹਾਨੂੰ ਵੀਡੀਓ ਦੀ ਫੁਟੇਜ ਨਹੀਂ ਮਿਲਦੀ ਪਈ, ਜਾਂ ਤੁਹਾਨੂੰ ਕਿਤਾਬ ਨਹੀਂ ਮਿਲਦੀ ਪਈ, ਹਨਾ, ਜਾਂ ਤੁਹਾਨੂੰ ਮਤਲਬ ਗੂਗਲ ਤੇ ਸਟੋਰੀਆਂ ਨਹੀਂ ਮਿਲਦੀਆਂ ਪਈਆਂ, ਤੁਸੀਂ ਪੁੱਛ ਸਕਦੇ ਹੋ ਮੈਨੂੰ ਐਨੀ ਟਾਈਮ, ਜਾਂ ਤੁਸੀਂ ਮੈਨੂੰ ਕਾਲ ਵੀ ਕਰਕੇ ਵੀ ਮੈਨੂੰ ਪੁੱਛ ਸਕਦੇ ਹੋ। ਐਡੀਟਿੰਗ ਦੀ ਗੱਲ ਆ, ਐਡੀਟਿੰਗ ਦੇ ਮੈਂ ਆਲਰੇਡੀ ਲੈਸਨ ਬਣਾਏ ਹੋਏ ਆ ਵੀ ਤੁਸੀਂ ਕਿਵੇਂ ਐਡੀਟਿੰਗ ਕਰਨੀ ਆ। ਅਗਰ ਤੁਹਾਡਾ ਇਸ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਤੁਸੀਂ ਮੈਨੂੰ ਪਲੀਜ਼ ਫਿਰ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ। ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਸੀ। ਮੈਂ ਨਾ ਜਲੰਧਰ ਸ਼ਹਿਰ ਦੇ ਵਿੱਚ ਬਹੁਤ ਜਲਦੀ ਬਹੁਤ ਜਲਦੀ ਆਪਣੀ ਇੱਕ ਵਰਕਸ਼ਾਪ ਆ ਜਿਹੜੀ ਮੈਂ ਆਫਲਾਈਨ ਆ ਜਿਹੜੀ ਮੈਂ ਸ਼ੁਰੂ ਕਰਨ ਜਾ ਰਿਹਾ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਤੁਸੀਂ YouTube, Facebook, Instagram ਤੋਂ ਤੁਸੀਂ ਕਿਵੇਂ ਤੁਸੀਂ ਪੈਸੇ ਕਮਾ ਸਕਦੇ ਹੋ। ਤੁਸੀਂ ਸਿਰਫ ਘਰੇ ਬੈਠ ਕੇ, ਸਿਰਫ ਤੁਸੀਂ ਕੰਮ ਕਿੰਨੀ ਦੇਰ ਕਰਨਾ, ਇੱਕ ਘੰਟੇ ਤੋਂ ਲੈ ਕੇ ਦੋ ਘੰਟੇ ਕੰਮ ਕਰਨਾ, ਤੁਸੀਂ ਮਹੀਨੇ ਦੇ ਚਾਲੀ ਤੋਂ ਪੰਜਾਹ ਹਜ਼ਾਰ ਰੁਪਇਆ ਨੋਰਮਲੀ ਘੱਟੋ ਘੱਟ ਕਹਿ ਰਿਹਾ ਮੈਂ, ਚਾਲੀ ਤੋਂ ਪੰਜਾਹ ਹਜ਼ਾਰ ਰੁਪਇਆ ਤੁਸੀਂ YouTube ਤੋਂ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ ਜੀ। ਅਗਰ ਤੁਸੀਂ ਮੇਰੇ ਵਰਕਸ਼ਾਪ ਤੋਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਸਾਡੀ ਟੀਮ ਕੋਲੋਂ ਪੁੱਛ ਸਕਦੇ ਹੋ ਜਿਹੜੀ ਸਾਡੀ ਹੋਣ ਵਾਲੀ ਅਗਲੀ ਵਰਕਸ਼ਾਪ ਆ ਜਲੰਧਰ ਸ਼ਹਿਰ ਦੇ ਵਿੱਚ ਕਿੰਨੀ ਤਰੀਕ ਨੂੰ ਕਿਹੜੀ ਜਗ੍ਹਾ ਦੇ ਉੱਤੇ ਲੱਗ ਰਹੀ ਹੈ ਜੀ। ਤਾਂ ਪਲੀਜ਼ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਇਹ ਜਾਣਕਾਰੀ ਲੈ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ, ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।